ਮੰਡੀਆਂ ਵਿੱਚ ਕਿਸਾਨਾਂ ਦੀ ਕਣਕ ਦਾ 1-1 ਦਾਣਾ ਖਰੀਦਿਆ ਜਾਣਾ ਬਣਾਇਆ ਜਾਵੇਗਾ ਯਕੀਨੀ: ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਕੈਬਨਿਟ ਮੰਤਰੀ ਨੇ ਦਾਣਾ ਮੰਡੀ ਪੱਟੀ, ਹਰੀਕੇ, ਸਰਹਾਲੀ ਅਤੇ ਨੌਸ਼ਹਿਰਾ ਪੰਨੂਆਂ ਵਿਖੇ ਪਹੁੰਚ ਕੇ ਸ਼ੁਰੂ ਕਰਵਾਈ ਕਣਕ ਦੀ ਰਸਮੀ ਖਰੀਦ। ਪੰਜਾਬ ਦੇ ਟਰਾਂਸਪੋਰਟ ਅਤੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅੱਜ ਦਾਣਾ ਮੰਡੀ ਪੱਟੀ, ਹਰੀਕੇ, ਸਰਹਾਲੀ ਅਤੇ ਨੌਸ਼ਹਿਰਾ ਪੰਨੂਆਂ ਵਿਖੇ ਪਹੁੰਚ ਕੇ ਕਣਕ ਦੀ ਰਸਮੀ ਖਰੀਦ ਸ਼ੁਰੂ ਕਰਵਾਈ। ਇਸ ਮੌਕੇ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪੰਜਾਬ ਵਿੱਚ ਇਸ ਵਾਰ ਕਣਕ ਦੀ ਬੰਪਰ ਫਸਲ ਹੋਈ ਹੈ ਅਤੇ ਮੰਡੀਆਂ ਵਿੱਚ ਕਿਸਾਨਾਂ ਦੀ ਕਣਕ ਦਾ 1-1 ਦਾਣਾ ਖਰੀਦਿਆ ਜਾਣਾ ਯਕੀਨੀ ਬਣਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਫਸਲ ਦੀ ਬੰਪਰ ਪੈਦਾਵਾਰ ਨੂੰ ਦੇਖਦਿਆਂ ਕਣਕ ਦੀ ਖਰੀਦ ਪ੍ਰਕਿਰਿਆ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਜ਼ਿਲ੍ਹਾ ਤਰਨਤਾਰਨ ਵਿੱਚ 59 ਖਰੀਦ ਕੇਂਦਰ ਬਣਾਏ ਗਏ ਹਨ ਅਤੇ 40 ਆਰਜ਼ੀ ਮੰਡੀਆਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਮੰਡੀਆਂ ਵਿੱਚ ਬਾਰਦਾਨੇ ਦੀ ਵੀ ਕੋਈ ਕਮੀ ਨਹੀਂ ਹੈ।
ਮੰਡੀਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੇ ਆਦੇਸ਼ਾਂ ਤੇ ਅਫਸਰਾਂ ਵੱਲੋਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ। ਜਿੱਥੇ ਛਾਂ ਦੀ ਲੋੜ ਸੀ, ਉੱਥੇ ਛਾਂ ਦਾ ਵੀ ਪ੍ਰਬੰਧ ਕੀਤਾ ਗਿਆ। ਬਾਕੀ ਸਾਡੇ ਪੱਲੇਦਾਰ ਭਰਾ ਆ, ਉਹ ਬੜੀ ਵਧੀਆ ਢੰਗ ਦੇ ਨਾਲ ਦਾਣਿਆਂ ਦੀ ਸਾਫ਼ ਸਫਾਈ ਕਣਕ ਦੀ ਕਰਦੇ ਪਏ ਆ। 2425 ਰੁਪਏ ਰੇਟ ਆ, ਪਿਛਲੀ ਵਾਰਾਂ ਨਾਲੋਂ ਲਗਭਗ 150 ਰੁਪਈਆ ਰੇਟ ਵੱਧ ਗਿਆ ਤੇ ਕਣਕ ਦੀ ਫਸਲ ਵੀ ਚੰਗੀ ਆ। ਹੁਣ ਜਿਵੇਂ ਜਿਵੇਂ ਕਣਕ ਦੀ ਵਾਢੀ ਪਊਗੀ ਤੇ ਕਣਕਾਂ ਤੁੱਲਣਗੀਆਂ, ਝਾੜ ਦਾ ਵੀ ਪਤਾ ਲੱਗੂਗਾ। ਬਾਕੀ ਦਾਣੇ ਦੀ ਕੁਆਲਿਟੀ ਬੜੀ ਵਧੀਆ, ਦਾਣਾ ਨਿੱਘਰ ਆ ਤੇ ਪ੍ਰਮਾਤਮਾ ਕਿਰਪਾ ਕਰੇ, ਸਮਾਂ ਦਵੇ, ਬਾਰਿਸ਼ ਤੋਂ ਤੇ ਮੀਂਹ ਹਨੇਰੀ ਦਾ ਬਚਾਅ ਰਵੇ, ਜਿਹੜਾ ਕਿ ਕਿਸਾਨ ਆਪਦੀ ਪੁੱਤਾਂ ਵਾਂਗੂ ਪਾਲੀ ਫਸਲ ਆ, ਉਹ ਮੰਡੀਆਂ 'ਚ ਲੈ ਕੇ ਆਵੇ ਤੇ ਆਉਂਦਿਆਂ ਹੀ ਕਿਸਾਨ ਦੀ ਫਸਲ ਜਿਹੜੀ ਆ, ਉਹਦੀ ਤੁਲਾਈ ਸ਼ੁਰੂ ਹੋ ਜਾਊਗੀ, ਜਿਹੜੀ ਕਿ ਮੋਇਸਚਰ ਵੀ ਬਿਲਕੁਲ ਠੀਕ ਆ। 12% ਸਰਕਾਰ ਮੰਗਦੀ ਆ, 12% ਹੀ ਮੋਇਸਚਰ ਢੇਰੀਆਂ ਦਾ ਲਗਭਗ ਆਉਣ ਡਿਆ, ਕਿਉਂਕਿ ਹੁਣ ਗਰਮੀ ਵੀ ਬਥੇਰੀ ਹੋ ਗਈ ਆ, ਮੋਇਸਚਰ ਆਪੇ ਹੀ ਦਿਨੋਂ ਦਿਨ ਸੈੱਟ ਹੁੰਦਾ ਜਾਣਾ। ਬਾਕੀ ਨਾਲੋਂ ਨਾਲ ਲਿਫਟਿੰਗ ਹੋਊਗੀ ਤੇ ਕਿਸਾਨ ਦੀ ਪੇਮੈਂਟ ਹੈ ਜਿਹੜੀ, ਉਹ 24 ਘੰਟਿਆਂ ਦੇ ਵਿੱਚ ਵਿੱਚ, ਤੁਲਣ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪਊਗੀ। ਇਹ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਜਿਹੜੇ ਆ, ਉਹ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਹਰ ਵਰਗ ਦੇ ਹਿਤੈਸ਼ੀ ਨੇ। ਕਿਸਾਨਾਂ ਲਈ ਦਿਨ ਰਾਤ ਕੰਮ ਕਰਾਂਗੇ, ਲਗਾਤਾਰ ਮੰਡੀਆਂ ਦੇ ਵਿੱਚ ਜਾ ਕੇ ਚੈਕਿੰਗ ਕਰਾਂਗੇ। ਜੇ ਕਿਤੇ ਕਿਸੇ ਕਿਸਾਨ ਨੂੰ, ਸਾਡੇ ਮਜ਼ਦੂਰ ਭਰਾ ਨੂੰ ਜਾਂ ਕਿਸੇ ਸਾਡੇ ਆੜ੍ਹਤੀਏ ਭਰਾ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਦਿੱਕਤ ਆਉਂਦੀ ਹੈ ਤੇ ਉਹਦਾ ਹੱਲ ਵੀ ਕਰਾਂਗੇ। ਬਾਕੀ ਸਾਡੇ ਨਵ ਨਿਯੁਕਤ ਚੇਅਰਮੈਨ ਗੁਰਪ੍ਰਿੰਦਰ ਸਿੰਘ ਜੀ ਉੱਪਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਆ। ਬਾਕੀ ਵੀ ਜਿਹੜੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲੱਗੇ ਨੇ, ਉਹ ਇਹਨਾਂ ਨੂੰ ਕਵਾਂਗੇ ਲਗਾਤਾਰ ਮੰਡੀਆਂ ਦੇ ਵਿੱਚ ਜਾ ਕੇ ਕਿਸਾਨਾਂ ਦਾ ਹਾਲ ਚਾਲ ਪੁੱਛਣ। ਜੇ ਕਿਸੇ ਮੁਲਾਜ਼ਮ ਨੂੰ ਦਿੱਕਤ ਆ ਜਾਂ ਕਿਸੇ ਮਜ਼ਦੂਰ ਨੂੰ ਜਾਂ ਕਿਸੇ ਵਪਾਰੀ ਆੜ੍ਹਤੀਏ ਨੂੰ ਦਿੱਕਤ ਆ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣ ਕੇ ਉਹਦਾ ਹੱਲ ਕਰਨ। ਜੇ ਇਹ ਕਰ ਦੇਣਗੇ, ਜੇ ਕੋਈ ਵੱਡਾ ਪੰਜਾਬ ਲੈਵਲ ਦਾ ਹੋਊਗਾ, ਉਹ ਮੈਨੂੰ ਦੱਸ ਦੇਣ, ਮੈਂ ਹੱਲ ਕਰਵਾ ਦੂੰਗਾ। ਬਾਕੀ ਮੈਂ ਵੀ ਲਗਾਤਾਰ ਮੰਡੀਆਂ ਦੇ ਵਿੱਚ ਜਾਵਾਂਗੇ, ਸਾਰੀਆਂ ਮੰਡੀਆਂ 'ਚ ਕਿਸਾਨ ਭਰਾਵਾਂ ਨੂੰ ਮਿਲਾਂਗੇ। ਸਾਡੇ ਭਰਾ ਨੇ, ਪਰਿਵਾਰ ਨੇ ਸਾਡੇ, ਤੇ ਨਾਲ ਆੜ੍ਹਤੀਏ ਵੀ। ਮੇਰਾ ਤੇ ਖੁਦ ਦਾ ਲੰਮੇ ਸਮੇਂ ਤੋਂ ਇਹੋ ਪੇਸ਼ਾ, ਆੜ੍ਹਤ ਦਾ ਕੰਮ ਮੇਰੇ ਭਰਾ ਨੇ ਆੜ੍ਹਤੀਏ, ਕਿਸੇ ਦੀ ਵੀ ਕੋਈ ਪਰੇਸ਼ਾਨੀ ਹੋਊ, ਬਾਰਦਾਨੇ ਦੀ, ਲਿਫਟਿੰਗ ਦੀ ਜਾਂ ਪੈਸਿਆਂ ਦੀ, ਕਿਸੇ ਵੀ ਤਰ੍ਹਾਂ ਦੀ ਹੋਊ, ਜੇ ਕਿਸੇ ਦੀ ਪਰਚੇਜ ਘੱਟ ਪੈਂਦੀ ਹੋਊ, ਉਹ ਵੀ ਸਾਰੇ ਕੁਝ ਮਸਲੇ ਹੱਲ ਕੀਤੇ ਜਾਣਗੇ। ਪਰਚੇਜ ਵੀ ਖੁੱਲ੍ਹੀ ਪਊ, ਬਾਰਦਾਨਾ ਵੀ ਖੁੱਲ੍ਹਾ ਮਿਲੂ। ਪੇਮੈਂਟ ਹੈ ਜਿਹੜੀ ਉਹ ਤੇ ਕਿਸਾਨ ਦੇ ਖਾਤੇ ਆਉਣੀ ਆ, 24 ਘੰਟਿਆਂ ਦੇ ਵਿੱਚ ਵਿੱਚ ਤੁਲਣ ਤੋਂ ਬਾਅਦ ਕਿਸਾਨ ਦੇ ਖਾਤੇ ਪੇਮੈਂਟ ਪਊ।
ਕਿੱਥੇ ਕਿੱਥੇ ਅੱਜ ਜਿਹੜੀ ਖਰੀਦ ਸ਼ੁਰੂ ਕਰਾਈ ਜਾ ਰਹੀ ਹੈ?
ਅੱਜ ਕੋਸ਼ਿਸ਼ ਕਰਾਂਗੇ ਜਿਹੜੀਆਂ ਸਾਡੀਆਂ ਮੇਨ ਵੱਡੀਆਂ ਮੰਡੀਆਂ, ਜਿਵੇਂ ਪੱਟੀ ਮੰਡੀ ਆ, ਹਰੀਕੇ ਮੰਡੀ ਆ, ਸਰਹਾਲੀ ਮੰਡੀ ਆ, ਹੋਰ ਵੀ ਜਿਹੜੀਆਂ ਵੱਡੀਆਂ ਮੰਡੀਆਂ ਜਿਨ੍ਹਾਂ 'ਚ ਕਣਕ ਆ ਗਈ ਆ ਵਾਧੂ, ਉਹ ਕੋਸ਼ਿਸ਼ ਕਰਾਂਗੇ ਤਕਰੀਬਨ ਪੰਜਾਂ ਛੇਆਂ ਵੱਡੀਆਂ ਮੰਡੀਆਂ ਦੇ ਵਿੱਚ ਜਾਵਾਂਗੇ ਤੇ ਸਾਰੇ ਥਾਵਾਂ ਤੇ ਖਰੀਦ ਜਿਹੜੀ ਉਹ ਸ਼ੁਰੂ ਕਰਾਵਾਂਗੇ। ਉਹਦੇ ਬਾਅਦ ਅਜੇ ਮੈਂ ਇੱਥੇ ਹਲਕੇ ਦੇ ਵਿੱਚ ਹੀ ਆ, ਕੱਲ੍ਹ ਵੀ ਪਰਸੋਂ ਵੀ ਜਿਹੜੇ ਛੋਟੇ ਫੋਕਲ ਪੁਆਇੰਟ ਵੀ ਆ ਉਹਨਾਂ 'ਚ ਵੀ ਜਾ ਕੇ ਜਿਹੜੀ ਪਰਚੇਜ ਸ਼ੁਰੂ ਕਰਾਵਾਂਗੇ, ਤਾਂ ਜੋ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।
ਕਈ ਮੰਡੀਆਂ ਵਿੱਚ ਫੜਾਂ ਦੀ ਤੇ ਸ਼ੈੱਡਾਂ ਦੀ ਘਾਟ ਹੈਗੀ ਆ, ਉਹਨਾਂ ਵਾਸਤੇ ਕੀ ਯਤਨ ਕੀਤੇ ਜਾ ਰਹੇ?
ਜਿੱਥੇ ਜਿੱਥੇ ਵੀ ਜੇ ਫੜ ਦੀ ਘਾਟ ਹੈ ਜਾਂ ਸ਼ੈੱਡ ਦੀ, ਸਾਡੀ ਸਰਕਾਰ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਪੱਟੀ ਮੰਡੀ 'ਚ ਵੀ ਅਸੀਂ ਫੜ ਬਣਾਇਆ ਪੱਕਾ ਆਮ ਆਦਮੀ ਪਾਰਟੀ ਸਰਕਾਰ ਬਣਨ ਤੇ। ਕੈਰੋਂ ਮੰਡੀ ਸ਼ੈੱਡ ਨਹੀਂ ਹੈਗਾ, ਸਰਹਾਲੀ ਮੰਡੀ ਸ਼ੈੱਡ ਨਹੀਂ ਹੈਗਾ, ਕੈਰੋਂ ਵੀ ਸ਼ੈੱਡ ਬਣਵਾਇਆ, ਸਰਹਾਲੀ ਵੀ ਬਣਾਇਆ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਆ ਜਿਹੜਾ ਆਉਣ ਵਾਲਾ ਇੱਕ ਸਾਲ ਹੈ, ਉਹਦੇ ਵਿੱਚ ਜਿੱਥੇ ਫੜ ਦੀ ਲੋੜ ਹੈ ਫੜ ਵੀ ਨਵਾਂ ਬਣੂਗਾ, ਜਿੱਥੇ ਸ਼ੈੱਡ ਦੀ ਜ਼ਰੂਰਤ ਹੈ ਸ਼ੈੱਡ ਵੀ ਨਵਾਂ ਬਣੂਗਾ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਜਿੰਸ ਜਿਹੜੀ ਆ, ਜੇ ਕਿਤੇ ਮੀਂਹ ਕਣੀ ਆਵੇ, ਸ਼ੈੱਡ ਬਣਿਆ ਹੋਵੇ, ਸ਼ੈੱਡ ਥੱਲੇ ਕਿਸਾਨ ਲਾ ਲੇ, ਤੇ ਜੇ ਪੱਕਾ ਫੜ ਵੀ ਹੋਵੇ ਤਾਂ ਵੀ ਨੁਕਸਾਨ ਹੋਣੋਂ ਫਸਲ ਦਾ ਬਚ ਜਾਂਦਾ। ਫੜ ਜਿਹੜੇ ਆ, ਕੋਸ਼ਿਸ਼ ਇਹ ਹੋਊ ਸਾਰੀ ਸਾਡੀਆਂ ਜਿਹੜੀਆਂ ਪੱਟੀ ਹਲਕੇ ਦੀਆਂ ਮੰਡੀਆਂ, ਉਹਨਾਂ ਦੇ ਫੜ ਪੱਕੇ ਹੋਣ, ਪੂਰੇ ਪੰਜਾਬ ਦੀਆਂ ਮੰਡੀਆਂ ਦੇ ਫੜ ਪੱਕੇ ਹੋਣ।
ਭਰ ਵਿੱਚ ਹੀ ਖਰੀਦ ਸ਼ੁਰੂ ਹੋ ਗਈ ਤਕਰੀਬਨ, ਕੀ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਗਏ?
ਸਰਕਾਰ ਵੱਲੋਂ ਸਾਰੇ ਮੰਡੀਆਂ ਦੀ ਖਰੀਦ ਦੇ ਪ੍ਰਬੰਧ ਪੂਰੇ ਮੁਕੰਮਲ ਕੀਤੇ ਗਏ ਜਾ ਚੁੱਕੇ ਹਨ। ਜ਼ਿਲ੍ਹੇ ਵਿੱਚ 7,76,000 MT ਦੇ ਅਰਾਊਂਡ ਜਿਹੜੀ ਕਣਕ ਦੀ ਖਰੀਦ ਦਾ ਟੀਚਾ ਵਾ, ਉਹਦੇ ਲਈ ਬਾਰਦਾਨੇ ਦਾ ਪੂਰਾ ਪ੍ਰਬੰਧ, ਟੈਂਡਰਾਂ ਦਾ ਪੂਰਾ ਪ੍ਰਬੰਧ, ਟਰਾਂਸਪੋਰਟ ਦਾ, ਮੰਡੀ ਬੋਰਡ ਵੱਲੋਂ ਵੀ ਜੋ ਇੱਥੇ ਮੰਡੀ ਦੇ ਵਿੱਚ ਕਿਸਾਨਾਂ ਦੀ ਸਹੂਲਤ ਲਈ ਕੋਈ ਪਾਣੀ ਦਾ, ਪੀਣ ਪਾਣੀ ਦਾ ਪ੍ਰਬੰਧ, ਉਹ ਵੀ ਸਾਰਾ ਕੀਤਾ ਗਿਆ ਹੈ। ਸੋ ਅੱਜ ਜਿੱਥੇ ਜਿੱਥੇ ਵੀ ਜਿਹੜੀ 12 ਮੋਇਸਚਰ ਸਰਕਾਰ ਵੱਲੋਂ ਨਿਰਧਾਰਿਤ ਹੈ, 12 ਮੋਇਸਚਰ ਤੱਕ ਜਿੱਥੇ ਜਿੱਥੇ ਵੀ ਢੇਰੀ ਹੋਊਗੀ, ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਹਰ ਥਾਂ ਉਹਦੀ ਪਰਚੇਜ਼ ਹੋਊਗੀ। ਉਸ ਤੋਂ ਬਾਅਦ ਤੁਰੰਤ ਹੀ ਜਿਹੜੀ 24 ਘੰਟਿਆਂ ਵਿੱਚ ਕਿਸਾਨਾਂ ਦੇ ਖਾਤੇ ਵਿੱਚ ਤੁਲਾਈ ਤੋਂ ਬਾਅਦ ਪੇਮੈਂਟ ਕੀਤੀ ਜਾਊਗੀ ਅਤੇ ਨਾਲ ਹੀ ਜਿਹੜੀ ਹੈ ਲਿਫਟਿੰਗ ਦਾ ਕੰਮ ਜਿਹੜਾ ਵਾ ਉਹ ਨਿਰਵਿਘਨ ਚੱਲਦਾ ਰਹੂਗਾ।
ਮੈਡਮ, ਅਕਸਰ ਵੇਖਿਆ ਗਿਆ ਸੀਜ਼ਨ ਦੇ ਵਿੱਚ ਲਿਫਟਿੰਗ ਜਿਹੜੀ ਆ ਉਹ ਰੁਕ ਜਾਂਦੀ ਹੈ, ਉਹਦਾ ਕੀ ਕਾਰਨ ਹੈ ਤੇ ਉਹਦੇ ਵਾਸਤੇ ਕੀ ਸੁਚਾਰੂ ਪ੍ਰਬੰਧ ਜਿਹੜੇ ਕੀਤੇ ਗਏ ਸਰਕਾਰ ਨੇ?
ਵੇਖੋ ਜੀ, ਲਿਫਟਿੰਗ ਜਿਹੜੀ ਆ, ਇਹ ਕੁਛ ਸਾਨੂੰ ਡਾਇਰੈਕਟ ਡਿਲੀਵਰੀ ਦੇਣੀ ਪੈਂਦੀ ਹੈ, ਜਿਹੜੀ ਕਿ ਸਪੈਸ਼ਲਾਂ ਦੇ ਦੌਰਾਨ ਉਹ ਫਿਰ ਜਿਹੜੀਆਂ ਮੰਡੀਆਂ ਡਾਇਰੈਕਟ ਡਿਲੀਵਰੀ ਨਾਲ ਲਿੰਕਡ ਹੁੰਦੀਆਂ ਹਨ, ਉਹਨਾਂ ਦੀ ਉੱਥੇ ਉਸ ਹਿਸਾਬ ਨਾਲ ਉਹਨਾਂ ਨੂੰ ਸਟੋਰ ਕਰਕੇ ਜਿੱਦਣ ਵੀ ਸਪੈਸ਼ਲ ਮਿਲਦੀ ਆ, ਉਹਨੂੰ ਉਸ ਹਿਸਾਬ ਨਾਲ ਲਿਫਟਿੰਗ ਕੀਤੀ ਜਾਂਦੀ ਆ। ਬਾਕੀ ਜਿਹੜੀਆਂ ਏਜੰਸੀਆਂ ਦੇ ਗੋਦਾਮਾਂ ਵਿੱਚ ਜਾਂਦੀ ਆ, ਉਹ ਤਾਂ ਨਿਰਵਿਘਨ ਚੱਲਦੀ ਰਹਿੰਦੀ ਹੈ ਜੀ।
ਪਰ ਟੈਂਡਰਕਾਰ ਕਈ ਵਾਰ ਵਿੱਚ ਛੱਡ ਕੇ ਵੀ ਭੱਜ ਜਾਂਦੇ ਆ।
ਜੇ ਟੈਂਡਰਕਾਰ ਕੋਈ ਨਹੀਂ ਕੰਮ ਕਰੂਗਾ ਤੇ ਜੇ ਪਾਲਿਸੀ ਦੀਆਂ ਧਾਰਾਵਾਂ ਦੇ ਅਨੁਸਾਰ ਜਿਹੜੇ ਆੜ੍ਹਤੀਏ ਨੂੰ ਡਾਇਰੈਕਟ ਉਸੇ ਰੇਟ ਦੇ ਉੱਤੇ ਕੰਮ ਦੇ ਦਿੱਤਾ ਜਾਂਦਾ ਜੀ।
ਤੇ ਬਾਰਦਾਨੇ ਲਈ ਪੂਰੀ
ਬਾਰਦਾਨੇ ਜ਼ਿਲ੍ਹੇ ਦੇ ਵਿੱਚ ਪੂਰਾ ਜੀ ਮੁਕੰਮਲ ਪ੍ਰਬੰਧ ਹੈ ਜੀ।